ਸੰਸਾਰੀ ਸਰੀਰਕ ਭੇਖ ਹਨ, ਧਾਰਮਿਕ ਭੇਖ ਲਿਬਾਸ ਜਿਹੜੇ ਨੇ, ਇਹ ਵੀ ਸੁੱਖ ਨਹੀਂ ਦਿੰਦੇ ਜੇ ਨਾਮ ਦੇ ਵਿੱਚ ਨਹੀਂ ਜੁੜਦਾ ਤੇ ਬ੍ਰਹਮ ਨੂੰ ਸਾਰਿਆਂ ਵਿੱਚ ਨਹੀਂ ਜਾਣਦਾ। ਜਿੰਨੇ ਚਿਰ ਦੁਬਿਧਾ ਨਹੀਂ ਅੰਦਰੋਂ, ਦੁਚਿੱਤੀ ਨਹੀਂ ਖਤਮ ਹੁੰਦੀ, ਉਨੇ ਚਿਰ ਸ਼ਾਂਤੀ ਨਹੀਂ। ਸਾਧ ਸੰਗਤ ਜੀ, ਜੇ ਡੂੰਘਿਆਈ ਨਾਲ ਵਿਚਾਰ ਕਰੀਏ, ਮਾਨ ਅਪਮਾਨ, ਭੁੱਖ ਪਿਆਸ, ਦੁੱਖ ਸੁੱਖ, ਖੁਸ਼ੀ ਗਮੀ, ਇਹ ਜਿਹੜੀਆਂ ਚੀਜ਼ਾਂ ਨੇ, ਗਰੀਬੀ ਤੇ ਅਮੀਰੀ ਨਾਲ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬਾਹਰੋਂ ਦੇਖਣ ਨੂੰ ਭਾਵੇਂ ਫਰਕ ਪਵੇ, ਪਰ ਮਨ ਦੇ ਤਲ ਦੇ ਉੱਤੇ ਨਹੀਂ ਕੋਈ ਫਰਕ ਹੈ। ਕਿਸੇ ਦੇ ਵਿਛੋੜੇ ਦਾ, ਕਿਸੇ ਦੇ ਸਰੀਰ ਛੁੱਟਣ ਦਾ ਜਿੰਨਾ ਦੁੱਖ ਇੱਕ ਰਾਜੇ ਨੂੰ ਹੈ, ਓਨਾ ਹੀ ਗਰੀਬ ਬੰਦੇ ਨੂੰ ਹੈ, ਜਿਹਨੂੰ ਭਾਵੇਂ ਦਿਹਾੜੀ 'ਚ ਇੱਕ ਵਾਰੀ ਰੋਟੀ ਮਿਲਦੀ ਹੈ। ਜਿੰਨੀ ਮਾਨਸਿਕ ਖੁਸ਼ੀ ਇੱਕ ਰਾਜੇ ਨੂੰ ਹੈ ਪੁੱਤਰ ਧੀ ਦੇ ਮਿਲਣ ਦੀ, ਇੰਨੀ ਇੱਕ ਗਰੀਬ ਨੂੰ ਹੈ। ਸਤਕਾਰ ਦੀ ਜਿੰਨੀ ਖੁਸ਼ੀ ਅੰਦਰ ਰਾਜੇ ਨੂੰ ਹੈ, ਉਨੀ ਹੀ ਗਰੀਬ ਨੂੰ ਵੀ ਹੈ, ਬੇਇੱਜ਼ਤੀ ਦਾ ਵੀ ਹੈ। ਬਾਹਰਲੇ ਰਿਐਕਸ਼ਨ ਜਿਹੜੇ ਹਨ ਉਹ ਵੱਖਰੇ ਹੋ ਸਕਦੇ ਨੇ, ਪਰ ਮਾਨਸਿਕ ਤਲ ਦੇ ਉੱਤੇ ਸਭ ਇੱਕ ਹੈ। ਬੰਦਾ ਬਾਹਰੋਂ ਚਾਰ ਪੈਸੇ ਵੱਧ ਆ ਜਾਣ, ਇੱਜ਼ਤ ਮਾਣ ਵੱਧ ਮਿਲਣ ਲੱਗ ਪਵੇ, ਤੇ ਉਹ ਦੂਸਰਿਆਂ ਨੂੰ ਬਹੁਤ ਮਾਮੂਲੀ ਕੀੜਿਆਂ ਦੀ ਨਾਈਂ ਸਮਝਣ ਲੱਗ ਪੈਂਦਾ ਹੰਕਾਰ ਵਿੱਚ ਆ ਕੇ। ਇਹ ਦੁਬਿਧਾ ਹੈ, ਇਹੋ ਹੀ ਦੁਚਿੱਤੀ ਪੁਣਾ ਹੈ। ਵਾਹਿਗੁਰੂ ਪਰਮਾਤਮਾ ਸਾਰਿਆਂ ਦੇ ਅੰਦਰ ਹੈ, ਉਹਦੀ ਜੋਤ ਸਾਰਿਆਂ ਦੇ ਅੰਦਰ ਇੱਕ ਰਸ ਵਿਆਪਕ ਹੈ। ਫਿਰ ਉਹਦੀਆਂ ਬਣਾਈਆਂ ਹੋਈਆਂ, ਜੋ ਉਹਦੀਆਂ ਬਣਾਈਆਂ ਹੋਈਆਂ ਬਖਸ਼ਾਂ, ਵਸਤੂਆਂ, ਜੋ ਵੀ ਉਹਦਾ ਕੁਝ ਬਣਾਇਆ, ਉਹ ਵੀ ਸਾਰਿਆਂ ਦੇ ਇੱਕ ਸਾਰ ਵਿਆਪਕ ਹੈ, ਉਹਦੇ ਵਿੱਚ ਕੋਈ ਫਰਕ ਨਹੀਂ ਹੈ। ਜਿੰਨੇ ਚਿਰ ਇਸ ਗੱਲ ਦਾ ਨਿਸ਼ਚਾ ਹਿਰਦੇ ਵਿੱਚ ਵਸਾ ਕੇ ਗੁਰੂ ਪਰਮਾਤਮਾ ਦੀ ਭੈ ਭਾਵਨੀ 'ਚ ਨਹੀਂ ਜੁੜਦਾ, ਓਨੇ ਚਿਰ ਇਹ ਸਰੀਰਕ ਲਿਬਾਸ ਪਾਏ ਹੋਏ ਕੱਪੜੇ ਭੇਖ ਜਿਹੜੇ ਆ, ਜਿਹੜੇ ਧਰਮ ਨੂੰ ਬਿਲੋਂਗ ਕਰਦੇ ਆ, ਜਿਹਨੂੰ ਦੇਖ ਕੇ ਕਿਸੇ ਸੰਪਰਦਾ ਧਰਮ ਦਾ ਆਉਂਦਾ ਹੈ ਨਾ, ਇਹ ਜਿਹੜੇ ਭੇਖ ਨੇ ਇਹ ਸੁੱਖ ਨਹੀਂ ਦੇ ਸਕਦੇ, ਇਹ ਕੇਵਲ ਹਉਮੈ ਹੰਕਾਰ ਵਧਾ ਸਕਦੇ ਨੇ। ਹਾਂ, ਇੰਨਾ ਜ਼ਰੂਰ ਹੈ।